ਹਰ ਹਰ ਮਹਾਦੇਵ ਦੋਸਤੋ, ਜਿੰਨੇ ਵੀ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਵੀਡੀਓ ਤੁਹਾਡਾ ਦਿਲ ਜਿੱਤ ਲੇਗੀ। ਦਿਲ ਜਿੱਤੇਗੀ ਕਿਉਂ? ਕਿਉਂਕਿ ਟਰਾਈਸਾਈਕਲ ਤੇ ਇੱਕ ਮਹਾਦੇਵ ਦਾ ਭਗਤ ਕਾਵੜ ਲੈਣ ਜਾ ਰਿਹਾ। ਚੱਲ ਫਿਰ ਨਹੀਂ ਸਕਦਾ, ਪਰ ਹੌਸਲਾ ਵੱਡਾ ਹੈ, ਸ਼ਰਧਾ ਵੱਡੀ ਹੈ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ ਤੁਸੀਂ ਹਰ ਹਰ ਮਹਾਦੇਵ ਲਿਖ ਕੇ, ਕਿਉਂਕਿ ਮਹਾਦੇਵ ਦੇ ਭਗਤ ਵੀ ਬੜੇ ਨਿਰਾਲੇ ਨੇ ਮਹਾਦੇਵ ਦੀ ਤਰ੍ਹਾਂ। ਤਾਂ ਮਹਾਦੇਵ ਦਾ ਭਗਤ ਜਿਹੜਾ ਹੈ, ਉਹ ਟਰਾਈਸਾਈਕਲ ਤੇ ਜਿਹੜਾ ਆਪਣੇ ਘਰ ਤੋਂ ਹਰਿਦੁਆਰ ਤੱਕ ਜਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਇਸ ਦਾ ਸਵਾਗਤ ਕੀਤਾ ਜਾ ਰਿਹਾ, ਮਾਣ ਸਨਮਾਨ ਕੀਤਾ ਜਾ ਰਿਹਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੇ ਚਾਹਣ ਵਾਲੇ ਨੇ, ਸ਼ਰਧਾ ਰੱਖਦੇ ਆ ਮਹਾਦੇਵ ਦੇ ਪ੍ਰਤੀ, ਤਾਂ ਉਹ ਇਹਨਾਂ ਲੋਕਾਂ ਦਾ ਮਾਣ ਸਨਮਾਨ ਕਰਦੇ ਨੇ। ਤਾਂ ਇਸ ਸਲੂਟ ਬਣਦਾ ਇਸ ਭਗਤ ਦੇ ਲਈ, ਸ਼ਰਧਾਲੂ ਦੇ ਲਈ, ਜਿਹੜਾ ਟਰਾਈਸਾਈਕਲ ਤੇ ਇੰਨੀ ਮਿਹਨਤ ਕਰਕੇ ਜਿਹੜਾ ਹਰਿਦੁਆਰ ਜਾ ਰਿਹਾ ਕਾਵੜ ਲੈਣ ਦੇ ਲਈ। ਤਾਂ ਦੋਸਤੋ, ਸਲੂਟ ਬਣਦਾ, ਸ਼ੇਅਰ ਕਰਨਾ ਬਣਦਾ ਵੀਡੀਓ ਨੂੰ ਤੇ ਇਸ ਬਾਈ ਦੇ ਜਜ਼ਬੇ ਨੂੰ ਸਲਾਮ ਹੈ ਕਿ ਇੰਨਾ ਹੌਸਲਾ ਕਰਕੇ ਇਹ ਟਰਾਈਸਾਈਕਲ ਤੇ ਕਾਵੜ ਲੈਣ ਜਾ ਰਿਹਾ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ, ਹਰ ਹਰ ਮਹਾਦੇਵ ਲਿਖ ਕੇ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।